ਗੱਲਬਾਤ ਕਰਦੇ ਹਾਂ ਜੀ ਗੋਭੀ ਲਗਾਉਣ ਵੇਲੇ ਖਾਦਾਂ ਦੀ ਵਰਤੋਂ। ਇਹ ਮੈਂ ਪਹਿਲਾਂ ਆਪਾਂ ਟੌਪਿਕ ਆਪਣਾ ਜਿਹੜਾ ਕਵਰ ਕਰਤਾ ਵੀ ਕਿਹੜੀ ਕਿਹੜੀ ਖਾਦ ਆਪਾਂ ਪਾਉਣੀ ਹੈ। ਗੋਭੀ ਦੀ ਲਵਾਈ ਦੇ ਤਰੀਕੇ, ਦੋ ਤਰੀਕਿਆਂ ਨਾਲ ਗਰਮੀਆਂ ਵਾਲੀ ਗੋਭੀ ਦੀ ਆਪਾਂ ਲਵਾਈ ਕਰਦੇ ਹਾਂ। ਜਾਂ ਤਾਂ ਆਪਾਂ ਲਵਾਈ ਖੇਲਾਂ ਦੇ ਉੱਤੇ ਕਰਾਂਗੇ, ਜਿਵੇਂ ਆਲੂ ਵਾਲੀ ਜਾਂ ਮਟਰ ਵਾਲੀ ਮਸ਼ੀਨ ਨਾਲ ਜਿਹੜੀ ਆਪਾਂ ਖੇਲਾਂ ਬਣਾਉਂਦੇ ਹਾਂ, ਤੇ ਜਾਂ ਫਿਰ ਆਪਾਂ ਬੈੱਡਾਂ ਦੇ ਉੱਪਰ ਇਹਦੀ ਕਾਸ਼ਤ ਕਰਾਂਗੇ। ਬੈੱਡ ਤੁਹਾਡਾ ਜਿਹੜਾ 2 ਤੋਂ 2.5 ਫੁੱਟ ਦੀ ਰੇਂਜ ਦੇ ਵਿੱਚ ਹੋਣਾ ਚਾਹੀਦਾ। ਮੰਨ ਲਓ 2.5 ਫੁੱਟ ਦਾ ਬੈੱਡ ਹੋਵੇ, ਉਹਦੇ ਕਿਨਾਰਿਆਂ ਤੋਂ 4-4 ਇੰਚ ਜਗ੍ਹਾ ਛੱਡ ਕੇ ਤੁਸੀਂ ਗੋਭੀ ਦੀ ਕਾਸ਼ਤ ਕਰਨੀ ਹੈ, ਠੀਕ ਹੈ ਜੀ। ਪਰ ਗਰਮੀਆਂ ਦੇ ਵਿੱਚ ਇਹ ਸਾਨੂੰ ਦਿੱਕਤ ਆਊਗੀ ਕਿ ਪਾਣੀ ਬਹੁਤ ਛੇਤੀ ਡਰਾਈ ਹੋ ਜਾਂਦਾ ਤਾਂ ਬੂਟੇ ਦੀ ਜੜ੍ਹ ਹਲੇ ਚੱਲੀ ਨਹੀਂ ਹੁੰਦੀ ਤੇ ਉਹਦੇ 'ਚ ਸਾਨੂੰ ਦਿੱਕਤ ਆ ਸਕਦੀ ਹੈ। ਇਸ ਕਰਕੇ ਤੁਸੀਂ ਜੇ ਗਰਮੀਆਂ 'ਚ ਗੋਭੀ ਦੀ ਕਾਸ਼ਤ ਕਰਨੀ ਹੈ ਤਾਂ ਮੈਂ ਰਿਕਮੈਂਡ ਕਰਦਾ ਕਿ ਖੇਲਾਂ ਦੇ ਉੱਤੇ ਕਾਸ਼ਤ ਕਰੋ ਤੇ ਛਾਂ ਵਾਲੇ ਬੰਨੇ ਗੋਭੀ ਲਾਓ। ਤੁਸੀਂ ਖੇਲਾਂ ਉਸ ਹਿਸਾਬ ਨਾਲ ਕੱਢਣੀਆਂ ਹੈ ਕਿ ਤੁਹਾਡੀ ਜਿਹੜੀਆਂ ਖੇਲਾਂ ਉਸ ਦੇ ਇੱਕ ਬੰਨੇ ਜਿਹੜੀ ਛਾਂ ਰਵੇ ਤੇ ਛਾਂ ਵਾਲੇ ਬੰਨੇ ਤੁਸੀਂ ਆਪਣਾ ਜਿਹੜਾ ਬੂਟਾ ਲਾਉਣਾ ਹੈ, ਤੇ ਤਾਂ ਕਿ ਤੁਹਾਡੇ ਬੂਟੇ ਜਿਹੜੇ ਜ਼ਿਆਦਾ ਮਰਨ ਨਾ, ਕਿਉਂਕਿ ਉਹ ਤੇ ਸਿੱਧੀ ਧੁੱਪ ਦਾ ਇੰਪੈਕਟ ਨਾ ਪਵੇ, ਜ਼ਮੀਨ ਹੈ ਜਿਹੜੀ ਥੋੜ੍ਹਾ ਚਿਰ ਨਮੀ ਰੱਖ ਲੇ, ਕਿਉਂਕਿ ਜੇ ਆਪਾਂ ਵਾਰ-ਵਾਰ ਉਹਨੂੰ ਪਾਣੀ ਦੇਵਾਂਗੇ ਤੇ ਫਿਰ ਵੀ ਸਾਡੀ ਜੜ੍ਹ ਹੈ ਜਿਹੜੀ ਉਹ ਨਹੀਂ ਤੁਰਨੀ। ਖੇਲਾਂ ਜਦੋਂ ਤੁਸੀਂ ਬਣਾਉਣੀਆਂ, ਤੁਸੀਂ ਇਸ ਹਿਸਾਬ ਨਾਲ ਬਣਾਉਣੀਆਂ ਹੈ ਕਿ ਸਾਡੇ ਇੱਕ ਬੰਨੇ ਖੇਲਾਂ ਦੇ ਵਿੱਚ ਛਾਂ ਰਵੇ, ਸਿਰਫ ਗਰਮੀਆਂ ਵਾਲੀ ਗੋਭੀ 'ਚ। ਸਿਆਲ ਵਾਲੀ ਗੋਭੀ 'ਚ ਆਪਾਂ ਨੂੰ ਖੇਲਾਂ ਆਪਾਂ ਸੂਰਜ ਦੀ ਉਲਟੀ ਦਿਸ਼ਾ ਦੇ ਵਿੱਚ ਕੱਢਣੀਆਂ ਵੀ ਇੱਕ ਬੰਨੇ ਚੜ੍ਹਦੀ ਧੁੱਪ ਹੋਵੇ, ਦੂਜੇ ਬੰਨੇ ਲਹਿੰਦੀ ਧੁੱਪ ਹੋਵੇ। ਪਰ ਜਦੋਂ ਆਪਾਂ ਗਰਮੀ 'ਚ ਖੇਲਾਂ ਬਣਾਉਣੀਆਂ, ਕੋਸ਼ਿਸ਼ ਇਹ ਕਰੋ ਕਿ ਸਾਡੀ ਇੱਕ ਸਾਈਡ ਤੇ ਜਦੋਂ ਵੀ ਜਿਹੜੀ ਛਾਂ ਰਵੇ। ਜਦੋਂ ਵੀ ਤੁਸੀਂ ਖੇਲਾਂ ਬਣਾਉਣੀਆਂ, ਖੇਤ 'ਚ ਖੜ੍ਹ ਕੇ ਉਸ ਦਿਸ਼ਾ ਦਾ ਅੰਦਾਜ਼ਾ ਲਾ ਕੇ ਫਿਰ ਤੁਸੀਂ ਖੇਲਾਂ ਬਣਾਓ ਤੇ ਛਾਂ ਵਾਲੇ ਬੰਨੇ ਬੂਟੇ ਲਾਓ, ਤੁਹਾਡੇ ਬੂਟੇ ਮਰਨ ਦੇ ਚਾਂਸ ਬਹੁਤ ਜਿਹੜੇ ਘੱਟ ਹੋਣਗੇ।